ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਬਹੁਤ ਬਹੁਤ ਮਿਹਰਬਾਨੀ। ਫਿਰ ਤੋਂ ਬਹੁਤ ਬਹੁਤ ਮੁਬਾਰਕਬਾਦ ਸਾਰੇ ਭੈਣਾਂ ਭਰਾਵਾਂ ਨੂੰ, ਜਿੰਨੇ ਵੀ ਤੁਸੀਂ ਇਹਨਾਂ ਖੁਸ਼ੀਆਂ ਨੂੰ ਹੋਰ ਵਧਾਉਣ ਲਈ ਪਹੁੰਚੇ ਹੋ। ਤੇ ਕੁਝ ਕੁ ਗੀਤ ਤੁਹਾਡੀ ਨਜ਼ਰ, ਕਿਉਂਕਿ ਬੜਾ ਠੰਡਾ ਜਿਹਾ ਮਾਹੌਲ ਹੁਣ ਤਾਂ, ਹੁਣੇ ਢੋਲ ਜਿਹਾ ਕੁੱਟਣਾ ਮੈਨੂੰ ਵੀ ਚੰਗਾ ਜਿਹਾ ਨਹੀਂ ਲੱਗਦਾ। ਤੇ ਤਦ ਤੱਕ ਕੁਝ ਕੁ ਗੀਤ ਜਿਹਨਾਂ ਨੂੰ ਬਹੁਤ ਮੁਹੱਬਤ ਤੁਸੀਂ ਦਿੱਤੀ, ਉਹ ਤੁਹਾਡੀ ਨਜ਼ਰ। ਤਦ ਤੱਕ ਸਾਰੇ ਪੈਗ ਸ਼ੈਗ ਵਾਲੇ ਥੋੜੇ ਜਿਹੇ ਗਰਮ ਹੋ ਲੈਣਗੇ, ਫਿਰ ਮਾਹੌਲ ਵਧੀਆ ਬਣ ਜਾਣਾ ਹੌਲੀ ਹੌਲੀ। ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ। ਕਿੰਨੇ ਮਰਜ਼ੀ ਗਾਣੇ ਲਿਖੀ ਜਾਓ ਆਪਣੇ ਤੇ ਤਾਂ, ਚਾਹੇ ਸਾਰਾ ਦਿਨ ਗਾਈ ਜਾਓ, ਹਾਲਾਤ ਇਹੋ ਜਿਹੇ ਬਣੇ ਹੋਏ ਨੇ। ਜਦੋਂ ਗਾਣਾ ਲਿਖਿਆ ਉਦੋਂ ਇੰਨੇ ਬੱਚੇ ਮੇਰੇ ਖਿਆਲ ਦੇ ਵਿੱਚ ਬਾਹਰ ਨਹੀਂ ਜਾਂਦੇ ਸੀ। ਦੋ ਦੋ ਹਜ਼ਾਰ ਦੋ ਤੋਂ ਇਹਨਾਂ ਨੇ ਬੰਦ ਕੀਤਾ, ਫਿਰ ਮੁੜ ਕੇ ਤਾਂ ਸਾਨੂੰ ਵੀ ਨਹੀਂ ਚੜਨ ਦਿੱਤਾ ਪਤੰਦਰਾਂ ਨੇ। ਅਸੀਂ ਵੀ ਮਿਨਿਸਟਰੀ ਪਰਮਿਟ ਤੇ ਬੜੀਆਂ ਮਿੰਨਤਾਂ ਕਰਕੇ ਗਏ ਆ ਕੈਨੇਡਾ। ਤਾਂ ਦੋ ਹਜ਼ਾਰ ਬਾਰਾਂ ਤੇਰਾਂ ਦੀ ਗੱਲ ਆ, ਪ੍ਰਗਟ ਹੋਈ ਤੇ ਮੈਂ ਬੈਠੇ ਐਨ ਆਰ ਆਈ ਭਰਾਵਾਂ ਨੇ ਕਿਹਾ, ਕਹਿੰਦੇ ਸਾਡੇ ਤੇ ਵੀ ਕੋਈ ਗਾਣਾ ਲਿਖੋ। ਤਾਂ ਪ੍ਰਗਟ ਸਿੰਘ ਕਹਿੰਦੇ ਬਈ ਇਹ ਤਾਂ ਆਮ ਗੱਲ ਆ, ਬਹੁਤ ਗਾਣੇ ਆ ਗਏ ਵੀ ਮੈਨੂੰ ਘਰ ਚੇਤੇ ਆਉਂਦਾ ਹੈ, ਮੈਨੂੰ ਮੇਰੇ ਮਿੱਤਰ ਚੇਤੇ ਆਉਂਦੇ ਨੇ, ਪਿੰਡ ਚੇਤੇ ਆਉਂਦਾ ਹੈ।
ਚੰਗੀ ਤਰ੍ਹਾਂ।
ਉਹ ਤਾਂ ਸੁਭਾਵਿਕ ਹੈ, ਜਦੋਂ ਮੁਲਕ ਛੱਡਣਾ ਹੋਵੇ ਚੇਤੇ ਆਊਗਾ। ਕਹਿੰਦਾ ਆਪਾਂ ਲਿਖਾਂਗੇ ਹੋਏ ਪਰਦੇਸੀ ਤਾਂ ਹੋਏ ਕਿਉਂ, ਸਾਡੇ ਸਿਸਟਮ ਕਰਕੇ ਜਿਹਦੇ ਹੱਥ ਡੋਰ ਆਈ ਮਾਂ ਦੇ ਪੁੱਤ ਨੇ ਫਿਰ ਧੂੜਾਂ ਹੀ ਕੱਢੀਆਂ।
ਕਈ ਵਾਰ ਆਏ ਹਾਂ ਰਾਜੂ ਸਰਪੰਚ ਨੂੰ ਮੈਂ ਪਰਸਨਲੀ ਜਾਣਦਾ ਚੰਗੀ ਤਰ੍ਹਾਂ।
ਕੋਈ ਅਫਸਰ ਹੋਵੇ, ਕੋਈ ਲੀਡਰ ਹੋਵੇ,
ਕਈ ਵਾਰ ਆਏ ਆ ਉਦੋਂ
ਹਰ ਇੱਕ ਨੂੰ ਲੱਗਦਾ ਕਿ ਬਾਹਰ ਜਾ ਕੇ ਘੱਟੋ ਘੱਟ ਕਮਾਉਣ ਜੋਗਾ ਤਾਂ ਹੋ ਜਾਊਗਾ।
ਇਹਨਾਂ ਨੇ ਬਣਾਇਆ ਨਹੀਂ ਸੀ ਪ੍ਰੋਗਰਾਮ। ਕੋਈ ਨਹੀਂ, ਤੁਸੀਂ ਮਿਲ ਲਓ, ਗੱਲਬਾਤ ਕਰ ਲਓ।
ਧੀ ਪੁੱਤ ਇੱਥੇ ਪੜ੍ਹੇ ਲਿਖੇ ਦਾ ਨਹੀਂ ਪਤਾ ਨੌਕਰੀ ਮਿਲੂ ਜਾਂ ਨਾ ਮਿਲੂ, ਬਾਕੀ ਅਨਪੜ੍ਹਾਂ ਦਾ ਤਾਂ ਬਣਨਾ ਹੀ ਕੀ ਹੈ।
ਨਾ ਨਾ, ਕੋਈ ਗੱਲ ਨਹੀਂ, ਵਧੀਆ ਚੰਗੇ ਬੰਦੇ ਆ।
ਹਾਲਾਤਾਂ ਦੇ ਮਾਰੇ ਪਰਦੇਸੀ ਹੋਏ, ਕਈਆਂ ਨੇ ਤੋਰ ਤੇ ਕਈਆਂ ਦੀ ਤਿਆਰੀ ਹੋਣੀ। ਪਲੱਸ ਟੂ ਤੋਂ ਬਾਅਦ ਬੈਂਡਾਂ ਦੀਆਂ ਗੱਲਾਂ ਤੁਸੀਂ ਸੁਣੀਆਂ ਹੋਣੀਆਂ, ਅੱਗੇ ਰੇਡੀਓ ਬੈਂਡਾਂ ਤੇ ਸੁਣਦੇ ਇੱਕ ਦੋ ਬੈਂਡ ਆ, ਨਵੇਂ ਬੈਂਡ ਪੜ੍ਹਾਈ ਵਾਲੇ ਨੇ। ਤੇ ਮੇਰੇ ਗੀਤ ਹੈ ਕਿ ਪਰਦੇਸੀ ਹੋਏ ਤਾਂ ਹੋਏ ਕਿਉਂ।